ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਅੱਜ ਦੇ ਵਲੌਗ ਦੇ ਵਿੱਚ ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਕਰ ਰਹੇ ਹਾਂ ਆਪਾਂ ਘਰੋਂ ਸਟਾਰਟ, ਠੀਕ ਹੈ। ਤੇ ਅੱਜ ਸੋਚਦੇ ਹਾਂ ਵੀ ਜੇ ਕੋਈ ਕਰੂਏ ਵਾਲਾ ਆਇਆ ਤਾਂ ਕਰੂਏ ਲੈਣੇ ਆ, ਕਿਉਂਕਿ ਸਾਡੀ ਡਿਸਕਸ਼ਨ ਚੱਲ ਰਹੀ ਹੈ ਵਰਤਾਂ ਨੂੰ ਲੈ ਕੇ ਬਹੁਤ ਜ਼ਿਆਦਾ ਦਰਾਣੀ ਜਠਾਣੀ ਦੀ। ਮੰਮੀ ਤੋਂ ਅਸੀਂ ਕੱਲ੍ਹ ਸਰਗੀ ਵੀ ਮੰਗੀ ਜਾਂਦੇ ਸੀਗੇ। ਚਲੋ ਪਹਿਲਾਂ ਘਰੇ ਕੰਮ ਨਿਬੇੜ ਲਈਏ, ਅੱਜ ਸੰਡੇ ਆ, ਤੇ ਫਿਰ ਬਾਅਦ ਚ ਕਰਦੇ ਹਾਂ ਗੱਲਾਂ ਬਾਤਾਂ ਸਾਰੀ ਫੈਮਿਲੀ ਨਾਲ। ਜੁੜੇ ਰਹੋ ਮੇਰੇ ਬਲੌਗ ਦੇ ਨਾਲ। ਵਰਤ ਰੱਖਣ ਬਾਰੇ ਸੋਚ ਰਹੇ ਸੀ ਅਸੀਂ, ਵਰਤ ਰੱਖਣ ਬਾਰੇ ਸੋਚ ਰਹੇ ਸੀ
ਹਾਂ ਨਾ, ਵਧੀਆ ਸੋਚੋ ਤਾਂ ਸਹੀ ਤੇ ਵਰਤ ਦਾ ਵਧੀਆ ਜਮੇ ਰੱਖੋ ਤੁਸੀਂ ਵਰਤ।
ਹਨਾ, ਸੋਚ ਰਹੇ ਹਾਂ ਅਸੀਂ ਵਰਤ ਰੱਖਣ
ਹਾਂ,
ਮੇਰੀ ਮੰਮੀ ਨੂੰ ਬੁਲਾ ਕੇ ਗੁੱਜਿਆ ਵਾਲੀ ਆ।
ਵਾਸਤੇ ਇਸ ਵਾਰ।
ਸੋਚਣ ਦਾ ਕਿਸ਼ਾ ਦਾ ਵਾਇਦਾ ਰੱਖਣ ਦਾ ਹਿਸਾਬ ਰੱਖੋ।
ਬੁਲਾ ਕੇ ਨਾ ਜਲਦੀ।
ਇਹ ਰੱਖੋ ਬਈ ਤੁਸੀਂ ਹੁਣ ਵਰਤ।
ਇੱਕ ਚੱਕਰੀ ਦਾ ਹੁੰਦਾ ਹੈ ਨਾ, ਚੱਕਰੀ ਦਾ ਕਿਵੇਂ ਰੱਖਦੇ? ਚੱਕਰੀ ਦਾ ਮੁੰਡਿਆਂ ਵਾਸਤੇ ਰੱਖਦੇ ਲੱਗਦੇ, ਬੱਚਿਆਂ ਵਾਸਤੇ।
ਚੱਕ ਚੱਕਰੀ ਦਾ ਮੁੰਡਿਆਂ ਵਾਸਤੇ।
ਹਾਂ
ਤੇ ਇਹ ਜੋ ਹੈਗਾ ਦਸ ਤਰੀਕ ਦਾ ਕਰੂਏ ਦਾ, ਉਸ ਤੋਂ ਬਾਅਦ ਚਾਰ ਦਿਨ ਬਾਅਦ ਚੱਕਰੀ।
ਚੱਕੀ ਆ।
ਠੀਕ ਹੈ, ਚਾਰ ਦਿਨਾਂ ਬਾਅਦ। ਮੈਂ ਕਹਿੰਦੀ ਮੋਟੂ ਆਪਾਂ ਚੱਕਰੀ ਤੇ ਵੀ ਰੱਖ, ਸੂਟ ਗਿਫਟ ਕਰੂੰ, ਦੇਖ ਲਾ। ਇਹਨੇ ਬਹਾਨੇ ਨਾਲੇ ਰੱਖ ਲੈਣਗੇ।
ਇਹਦਾ ਜ਼ਰੂਰ ਚੱਕਰੀ ਦਾ ਤਾਂ ਮੁੰਡੇ, ਚੱਕਰੀ ਦਾ ਤਾਂ ਮੁੰਡੇ ਦਾ, ਚੱਕਰੀ ਦਾ
ਹੈਂ, ਚੱਕੇ ਨਹੀਂ ਰਹਿਣਾ ਨਹੀਂ, ਉਹ ਤਿਆਰ ਹੋ ਜਾਂਗੇ ਆਪਾਂ ਚੱਕਰੀ ਤੇ ਵੀ, ਨਾਲ ਜੁਝਾਰ ਕੇ ਗੁੰਟਾਈ ਨੂੰ ਕਰ ਲਾਂਗੇ ਤਿਆਰ।
ਮੁੰਡੇ ਦਾ ਰੱਖਦੇ ਨੇ ਚੱਕਰੀ ਦਾ।
ਹਨਾ, ਮੁੰਡੇ ਦਾ, ਜਿਨ੍ਹਾਂ ਦੇ ਮੁੰਡਾ ਹੁੰਦਾ ਉਹ ਰੱਖਦੀਆਂ ਹੁੰਦੀਆਂ ਨੇ।
ਹਾਂ,
ਮੇਰੀ ਮੰਮੀ ਰੱਖਦੀ ਆ ਡਿੱਕਾਂ ਵਾਲੀ ਹਾਲੇ ਤੱਕ ਵੀ।
ਇਹਨਾਂ ਨੂੰ ਵੀ ਰੱਖਣਾ ਪਊ ਫਿਰ, ਤੁਸੀਂ ਤਾਂ ਰੱਖੋਗੇ ਮੁੰਡੇ ਚੱਕਰੀ।
ਇਹਨਾਂ ਕੋਲ ਮੁੰਡਾ
ਹਾਂ ਹਾਂ, ਮੁੰਡੇ
ਇਹ ਮੁੰਡਾ ਸਾਡੇ ਦੋਨਾਂ ਦਾ ਹੀ ਹੈ।
ਚੱਕਰੀ ਰੱਖਣੀ ਪਊ ਫਿਰ ਤੈਨੂੰ।
ਰੱਖਣੀ ਪਊਗੀ।
ਹਾਂ, ਮੁੰਡੇ ਦੀ।
ਨਹੀਂ, ਅਸੀਂ ਤਾਂ
ਨਹੀਂ, ਮੁੰਡੇ ਦਾ ਸੁੱਖ ਨਾਲ ਆ ਦੋ ਸਾਲਾਂ ਦਾ ਹੋ ਜੂ ਹੁਣ ਮੂਹਰੇ, ਉਹ ਹੋ ਗਿਆ ਸੱਤ ਅੱਠ ਸਾਲਾਂ ਦਾ।
ਮਤਲਬ ਇਹ ਉੱਤੇ ਹੁੰਦਾ ਨਾ ਜਿਹੜੇ ਰੱਖਦੇ ਆ ਉਹ,
ਹਾਂ, ਅਸਾਂ
ਜਿਹੜੇ ਰੱਖਦੇ ਆ ਪਹਿਲਾਂ।
ਅਸੀਂ ਤਾਂ ਰੱਖਿਆ ਨਹੀਂ
ਰੱਖਿਆ ਨਹੀਂ ਕਦੇ,
ਅੱਛਾ,
ਨਾ।
ਕਦੇ ਨਹੀਂ ਰੱਖਿਆ ਇਸ ਤਰ੍ਹਾਂ, ਨਾ ਕਰੂਆ ਰੱਖਿਆ।
ਇਹ ਤੁਸੀਂ ਰੱਖ ਲਿਆ ਕਰੋ, ਇੰਨੀ ਹੁੰਦਾ ਸਾਨੂੰ।
ਭੁੱਖ ਨਹੀਂ ਨਾ ਬਰਦਾਸ਼ਤ ਹੁੰਦੀ, ਜਿਹੜੀ ਜੀਭ ਆ ਨਾ, ਜੀਭ
ਨਹੀਂ, ਉਹ ਹੀ ਰੱਖਿਆ ਹੀ ਨਹੀਂ ਨਾ, ਭੁੱਖ ਦੀ ਗੱਲ ਨਹੀਂ, ਉਹੀ ਕਦੇ ਰੱਖਿਆ
ਭੁੱਖ ਨੂੰ ਕੀ ਹੋਣੇ ਦਾ ਫਲ ਫਰੂਟ
ਉਹ ਬਈ ਮੈਨੂੰ ਲੱਗਦਾ ਮੋਟੂ ਆਪਾਂ ਨੂੰ ਰੱਖਣਾ ਚਾਹੀਦਾ ਫਿਰ।
ਸਾਡੇ ਨਾ ਅੰਮ ਉਹ ਅੰਮ੍ਰਿਤ ਛਕੇ
ਮੰਨਦੇ ਹੋ।
ਹਾਂ ਦੀਦੀ, ਦੀਦੀ ਇਹ ਵੱਧ ਸੋਚਦੇ ਹੁੰਦੇ ਵੀ ਸਿੱਖਾਂ ਦੇ ਕਈ ਵਾਰ।
ਉਹ ਨਾ ਸਾਡੇ ਕਿਹਾ ਹੋਇਆ ਨਾ ਗੁਰੂ ਨਾਨਕ ਦੇਵ ਜੀ ਨੇ ਵੀ, ਮਤਲਬ ਉਹਦੇ ਕਰਕੇ ਇੱਕ ਡੈਡੀ ਉਹਨਾਂ ਦਾ ਅੰਮ੍ਰਿਤ ਛਕਿਆ ਹੋਇਆ, ਫਿਰ ਅਸੀਂ ਰੱਖਿਆ ਹੀ ਨਹੀਂ ਕਿਸੇ ਤੋਂ।
ਡੈਡੀ ਵੀ ਨਹੀਂ ਮੰਨਦੇ।
ਹਾਂ, ਅਸੀਂ ਮੰਨਦੇ ਹੀ ਨਹੀਂ
ਹੂੰ, ਡੈਡੀ ਵੀ ਨਹੀਂ ਮੰਨਦੇ।
ਹੁਣ ਫਿਰ ਤੁਸੀਂ ਰੱਖਦੇ ਨੀ
ਜੇ ਮੇਰੀ ਜਠਾਣੀ ਰੱਖਦੀ ਹੁੰਦੀ ਸ਼ਾਇਦ ਮੈਂ ਵੀ ਰੱਖ ਲੈਂਦੀ।
ਨਾ, ਅਸੀਂ ਕੋਈ ਵਰਤ ਨਹੀਂ ਰੱਖਦੀ ਨਹੀਂ ਸੀ।
ਹੁਣ ਤਾਂ ਮੇਰੀ ਜਠਾਣੀ ਨਹੀਂ ਰੱਖਦੀ, ਫਿਰ ਦਰਾਣੀ ਤਾਂ ਕਿੱਥੋਂ ਰੱਖੂ? ਉਹ ਦੇਖਣ ਦੀ ਗੱਲ ਹੁੰਦੀ ਹੈ ਨਾ, ਪੀੜ੍ਹੀ ਚੱਲਦੀ।
ਨਾ। ਮੰਮੀ ਕਿੱਧਰ ਗਈ ਤੁਹਾਡੀ ਮੰਮੀ ਕਿੱਧਰ ਗਈ?
ਮੰਮੀ ਨੇ ਵੀ ਨਹੀਂ ਰੱਖਿਆ।
ਮਾੜਾ ਜਿਹਾ ਬੁਲਾ ਦੋ ਮੰਮੀ ਤੁਹਾਨੂੰ।
ਮੰਮੀ ਨੂੰ ਤਾਂ ਬੁਲਾ ਲੈਨੇ ਆ, ਉਹ ਤਾਂ ਲੈ ਲੈਨੇ ਆ ਯਾਰ।
ਹਾਂ, ਮਿਲਾ
ਹਾਂ,
ਜਾ ਬੁਲਾ ਕੇ ਲਿਆ,
ਲੈਨੇ ਆ,
ਉਹ ਮੋੜਦੀ ਨਹੀਂ ਹੁੰਦੀ ਮੈਨੂੰ,
ਮੰਮੀ ਇਹਨਾਂ ਦੇ ਘਰੇ ਆ, ਸੈਜੂ ਕੇ ਬੁਲਾ ਕੇ ਲਿਆ।
ਨਹੀਂ ਲਵਾਂ ਲੈ ਲੈਨੇ ਆ ਅਸੀਂ, ਆਏ
ਉਹ ਨਹੀਂ ਮੋੜਦੀ
ਲੈ ਲੈਨੇ, ਲਵਾਂਗੇ ਜ਼ਰੂਰ, ਰੱਖੀਏ ਨਾ ਰੱਖੀਏ,
ਥੋੜੀ ਉਹ ਗੱਲ ਕਰਦੇ ਆ।
ਉਹ ਨਹੀਂ ਮੋੜਦੀ ਮੈਨੂੰ ਵਿਚਾਰੀ।
ਚਾਹੇ ਬਦਾਮ ਭਿਉਂ ਕੇ ਖਾ ਲਿਆ ਕਰੀਏ ਅਸੀਂ।
ਹਾਂ
ਲੈ ਇੱਕ ਚੀਜ਼ ਤਾਂ ਉਰੀ ਆ ਗਈ ਚੱਲ ਕੇ,
ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ।
ਇੱਕ ਚੀਜ਼ ਤਾਂ ਉਰੀ ਆ ਗਈ ਚੱਲ ਕੇ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਆ ਭੈਣੇ?
ਹਾਂ, ਵਧੀਆ ਵਧੀਆ, ਤੂੰ ਦੱਸ।
ਵਧੀਆ ਚਾਹੀਦਾ ਮਹਾਰਾਜ ਵਧੀਆ ਰੱਖੇ।
ਮੰਮੀ ਦੀਆਂ ਨੂੰਹਾਂ ਸੁੱਖ ਨਾਲ ਵਰਤ ਰੱਖਣ ਲੱਗੀਆਂ ਨੇ।
ਹੋਰ ਮੈਂ ਕਿਹਾ
ਨਹੀਂ ਮਿੱਟੀ ਦਾ
ਨਾ ਠੀਕ ਆ ਭੈਣੇ।
ਅਸੀਂ ਅਸੀਂ ਵਰਤ ਸਰਗੀ ਲੈਣ ਦੀਆਂ ਮਾਰੀਆਂ ਰੱਖ ਰਹੇ ਹਾਂ।
ਨਾ ਨਾ ਰੱਖੋ ਬਈ ਤੁਸੀਂ ਮਹਿੰਗੇ ਲਾਉਣੇ।
ਮੰਮੀ, ਰੱਖੀਏ ਨਾ ਰੱਖੀਏ, ਫੋਟੋਆਂ ਤਾਂ ਕਰਾਈ ਲਵਾਂਗੇ ਵੀ ਸਾਡੀ ਸੱਸ ਨੇ ਕਰੂਏ ਲੈ ਕੇ ਦਿੱਤੇ ਸਾਨੂੰ।
ਹਾਂ। ਠੀਕ ਹੈ। ਠੀਕ ਹੈ, ਬਸ ਆ ਰੱਖ ਦੇ ਦੋ ਆ ਰੱਖ ਦੇ, ਆ ਲੈ ਜਾ।
ਨਾਲੇ ਭੈਣ ਦਾ ਮਾਨ ਰਹਿ ਜੂ।
ਮੇਰੀ ਤਾਂ ਗੱਲ ਸੁਣ ਲੈ, ਹੁਣ ਤੂੰ ਫੜ ਕੇ ਆ ਜਾ ਉਰੇ, ਮੂਵੀ ਬਣਾਉਂਦੀ ਆ ਤੇਰੀ।
ਬਣਾ ਲਾ ਵਧੀਆ ਫਿਰ।
ਗੱਲ ਤਾਂ ਸੁਣ ਲੈ ਹੁਣ ਮੇਰੀ, ਲੈ ਹੋ ਜਾਂਦੀ ਆ ਭੱਜੀ
ਲੈ ਮੰਮੀ, ਗੱਲ ਤਾਂ ਸੁਣ ਜਾ, ਉੱਚੀ ਸੁਣਦਾ ਸਾਡੀ ਮੰਮੀ ਨੂੰ।
ਤੇਰੀ ਮੰਮੀ ਨੂੰ।
ਲੈ ਦਾਦਾ ਦਾਦਾ ਜੀ ਤੋਂ ਕਿਤਾਬ ਫੜ ਲਈ ਹੈ ਡੈਡੀ, ਐਂ ਕਹਿੰਦੇ ਮੈਨੂੰ ਸਕੂਲ ਛੱਡ ਕੇ ਆਓ। ਤਿੰਨ ਲੂੰਡੀਆਂ ਵਾਲੇ ਨੇ। ਵਿੱਡੀ ਆ, ਡੈਡੀ ਠੀਕ ਹੈ, ਡੈਡੀ ਠੀਕ ਹੈ।
ਮਿੱਡੀ।
ਮੰਮੀ, ਮੈਂ ਕੀ ਹੋਈ?
ਆ ਜਾ, ਰੋਂਦਾ ਨਹੀਂ ਕਦੋਂ ਦਾ, ਚੀਕੂ ਅਟੈਕ ਵਾਂਗੂ ਹੋ ਗਿਆ ਸੀ।
ਕੀ ਹੋ ਗਿਆ ਪੁੱਤ? ਹੈ, ਕੀ ਹੋ ਗਿਆ ਸੀ?
ਹੋਰ ਉਲਟੀ ਆ ਗਈ, ਵਿਚਾਰਾ ਕੰਬੇ।
ਫਿਰ?
ਪੂਰੀਆਂ ਲੱਤਾਂ ਪਿੱਛੋਂ ਆਏ ਕੰਮ।
ਓਹੋ, ਕੀ ਹੋ ਗਿਆ ਤੈਨੂੰ? ਬਸ ਬਸ, ਠੀਕ ਹੋ ਜੀ, ਠੀਕ ਆ। ਚੀਕੂ ਬਈ ਸਾਡਾ ਬਿਮਾਰ ਹੋ ਗਿਆ ਸੀਗਾ, ਹੁਣ ਠੀਕ ਹੈ। ਮੰਮੀ ਵਰਗੇ ਅਸੀਂ ਬਣਾ ਰਹੇ ਹਾਂ ਅੱਜ ਕਰਚਿੰਡੇ, ਚਰਿੰਡੇ, ਪਲ ਪਰ ਪਲਮਰ ਕੀ ਕਹਿੰਦੇ ਹੁੰਦੇ ਆ ਦੀਦੀ, ਸ਼ਰਨ ਦੀਦੀ ਨੂੰ ਪਤਾ ਨਾ ਕੀ ਕਹਿੰਦੇ ਹੁੰਦੇ ਆ?
ਇਹ ਦਾਲ ਪਤਾ ਨਹੀਂ ਕੀ ਕਹਿੰਦੇ।
ਪਰਮਲ ਹੈਨਾ?
ਨਾ, ਹੋਰ ਹੀ ਕੁਝ ਕਹਿੰਦੇ।
ਨਹੀਂ, ਪਰਮਲ ਕਹਿੰਦੇ ਸੀਗੇ ਉਦੋਂ ਜਦੋਂ ਮੈਂ ਲਿਆਈ ਆ, ਉਦੋਂ ਮੈਂ ਬੋਲੀ ਜਾਂਦੀ ਸੀ ਪਰਮਲ। ਅਸੀਂ ਬਣਾਏ ਪਰਮਲ। ਹੋਰ ਮੰਮੀ ਕੀ ਬਣਾਈਏ ਨਾਲ?
ਦਾਲ।
ਦਾਲ ਬਣਾ ਲਈ। ਧਰਤੀ
ਸਰਨੇ ਧਰਤੀ ਮਿਲਣ।
ਧਰਤੀ ਮੈਨੂੰ ਲੱਗਦੀ ਨਹੀਂ ਹੈ ਨਾ, ਦੇਖਾਂ ਅੱਗੇ ਮੈਨੂੰ ਲੱਗਦਾ ਕੁੱਕਰ 'ਚ ਹਾਂ ਚੱਲੀ ਜਾਂਦਾ। ਬਸ ਹਾਂ, ਕਚਰਿੰਡੇ ਬਣਾ ਲਾਂਗੇ ਇੱਕ ਨਾਲ। ਆਟਾ ਆਟਾ ਗੁੰਨ ਕੇ ਮਸ਼ੀਨ 'ਚ ਕੱਪੜੇ ਮੈਂ ਪਾਤੇ, ਫਿਰ ਆਪਾਂ ਵਿਹਲੇ, ਫਿਰ ਆਪਾਂ ਵਿਹਲੇ। ਰਿੱਕੀ ਮੰਗੀ ਜਾਂਦੀ, ਚਾਹ ਤਾਂ ਨਹੀਂ ਪੀਣੀ ਤੁਸੀਂ?
ਚਾਹ ਬਣਾਉਂਦਾ ਫਿਰ
ਹਾਂ, ਦੁੱਧ ਪਿਆ?
ਪਿਆ ਮੈਂ ਮਿਲਣਾ ਡੋਲ।
ਠੀਕ ਹੈ, ਚਾਹ ਬਣਾ ਲਈਏ ਆਪਾਂ। ਚੀਕੂ ਨੂੰ ਵਿਚਾਰੇ ਨੂੰ ਦੌਰੇ ਜਿਹੇ ਵਾਂਗੂ ਹੋ ਗਿਆ ਸੀਗਾ, ਹੁਣ ਤਾਂ ਠੀਕ ਹੈ। ਬਾਕੀ ਡਾਕਟਰ ਬੁਲਾਇਆ, ਦੇਖਦੇ ਹਾਂ। ਰਸੋਈ ਅੱਜ ਆਪਣੀ ਪੂਰੀ ਸਾਫ਼ ਕੀਤੀ ਪਈ ਹੈ। ਹੁਣ ਆਪਾਂ ਬਣਾਉਣੇ ਰਿੱਕੀ ਵਾਸਤੇ ਚਾਹ। ਰਿੱਕੀ ਵਾਸਤੇ ਬਣਾ ਲਈ ਆਪਾਂ ਚਾਹ। ਹੁਣ ਚਾਹ ਉਬਾਲੀਆਂ ਦਵਾ ਲਈਏ ਦੋ ਤਿੰਨ। ਤੇ ਇੱਧਰੋਂ ਕਹਿੰਦੇ ਮੈਂ ਅੰਬ ਦੇ ਅਚਾਰ ਨਾਲ ਰੋਟੀ ਖਾਣੀ ਹੈ। ਅੰਬ ਦੇ ਅਚਾਰ ਨਾਲ ਰੋਟੀ ਲੈ ਕੇ ਚੱਲੇ ਆ। ਕਹਿੰਦੇ ਭੁੱਖ ਬਹੁਤ ਲੱਗੀ ਆ, ਕਿਉਂਕਿ ਦੁਕਾਨ ਤੇ ਸਾਰਾ ਦਿਨ ਉੱਥੇ ਕੰਮ ਕਰਵਾਇਆ, ਸ਼ਾਇਦ ਕੁਛ ਖਾ ਕੇ ਨਹੀਂ ਆਏ ਹੈਗੇ। ਤਾਂ ਉਹ ਕੰਮ ਕਰਵਾ ਲਈਏ ਆਪਾਂ, ਫਿਰ ਜਲਦੀ ਓਪਨਿੰਗ ਕਰਨੀ ਆ ਆਪਾਂ ਵੀ ਪੰਜ ਛੇ ਦਿਨਾਂ ਤੱਕ ਦੂਸਰੇ ਸ਼ੋਰੂਮ ਦੀ। ਯਾਰ ਰਿੱਕੀ ਨੂੰ ਨਾ ਸ਼ੂ ਨਿਕਲੇ ਸੀਗੇ ਗਿਫਟ ਦੇ ਵਿੱਚ, ਇੱਥੇ ਰੱਖੇ ਬੈਠੇ ਕ੍ਰਿਕਟ ਵਾਲੇ ਸ਼ੂ ਆ ਕਹਿੰਦੇ। ਚਾਹ ਨੂੰ ਉਬਾਲੀਆਂ ਆ ਜਾਣ ਦੋ ਤਿੰਨ ਉਬਾਲੀਆਂ। ਕੱਚੀ ਕੱਚੀ ਜਿਹੀ ਚਾਹ ਮੈਨੂੰ ਜਮੀ ਨਹੀਂ ਪਸੰਦ, ਮੈਨੂੰ ਆਂਦੀ ਰੜ ਜੇ ਚਾਹ ਪੂਰੀ। ਊਂ ਤਾਂ ਚਾਹ ਮਤਲਬ ਮੈਨੂੰ ਕਾਲੀ ਵੀ ਨਹੀਂ ਪਸੰਦ, ਚਾਹ ਤਾਂ ਮੈਨੂੰ ਚਿੱਟੀ ਪਸੰਦ ਆ, ਪਰ ਰੜੀ ਹੋਵੇ, ਕੱਚੀ ਜਿਹੀ ਨਾ ਹੋਵੇ। ਜਿਵੇਂ ਕਈ ਵਾਰ ਕੱਚੀ ਜਿਹੀ ਨਹੀਂ ਰਹਿ ਜਾਂਦੀ, ਆਪਾਂ ਉਬਾਲੀ ਘੱਟ ਦਿੰਦੇ ਹਾਂ, ਫਿਰ ਅਸੀਂ ਉਬਾਲੀਆਂ ਵੱਧ ਦਿੰਦੇ ਹਾਂ, ਮੰਮੀ ਵੀ ਰਾੜ ਲੈਂਦੇ ਆ ਪੂਰੀ।
ਚਾਹ ਚਾਹ ਰਿੱਕੀ ਨੇ ਕਿਹਾ ਸੀ ਵੀ ਮੈਂ ਬਣਾਉਣੀ।
ਇਹਨਾਂ ਕਾ ਤਾਜ ਨੂੰ ਰੱਖਤਾ ਤਾਂ
ਠੀਕ ਆ, ਖਾ ਲੂਗਾ ਉਹ। ਅੱਧਾ ਘੰਟਾ ਇਹਨੂੰ ਰੱਖ ਦੋ, ਅੱਧਾ ਇਹਨੂੰ ਦੇ। ਦੇਖ ਮਾਂ, ਪਾਰਸਲ ਆਇਆ, ਮੈਨੂੰ ਜੁੱਤੀ ਆਈ ਆ। ਕੋਈ ਮੰਮੀ ਕਰ ਦੇਣਾ ਖੋਲੀ, ਮੰਮੀ ਕਰ ਦੇਣਾ ਖੋਲਣ ਲੱਗੇ ਪਏ ਹੈਗੇ ਵੀ ਪਾਰਸਲ ਦੇਖਦੇ ਆ। ਮੈਨੂੰ ਆਇਆ ਸੀ ਪਾਰਸਲ ਸੁਗਾਤ ਜੁੱਤੀ ਵੱਲੋਂ, ਮੋਹਾਲੀ ਤੋਂ ਆਇਆ ਮੰਮੀ। ਇਹ ਜੁੱਤੀ ਦਾ ਸਟੋਰ ਮੋਹਾਲੀ ਆ। ਦਿਖਾਉਣੀ ਆ ਮੈਂ ਤੁਹਾਨੂੰ। ਲੈ
ਕਿੰਨੀ ਮਰੜੀ ਆ।
ਐ ਫੜ। ਹਾਂ, ਲੈ ਵੀ ਆ ਦਿਖਾ ਦੀ ਮੈਂ ਪਾਰਸਲ ਖੜ ਜਾ। ਸੁਗਾਤ ਬਾਈ ਰਮਨਜੋਤ ਟੋਕਰ। ਤੇ ਮੈਨੂੰ ਪਾਰਸਲ ਆਇਆ, ਜੁੱਤੀ ਰਿਸੀਵ ਹੋਈ ਆ ਮੈਨੂੰ।
ਇਹ ਉਹੀ ਆ।
ਆ ਆ ਗਿਆ, ਕਹਿੰਦੇ thank you. Handmade ਜੁੱਤੀਆਂ ਬਣਾਉਂਦੇ ਨੇ ਮੰਮੀ ਇਹ,
ਉਹ ਕੀ ਹੁੰਦਾ?
ਮਤਲਬ ਹੱਥਾਂ ਦੀ ਕਾਰੀਗਰੀ, ਆਪ ਬਣਾਉਂਦੇ ਨੇ ਜੁੱਤੀਆਂ। ਇਹ ਠੀਕ ਆਈ। ਓ ਵਾਓ, ਸੋਹਣੀ ਹੈ ਨਾ? ਚਾਰ ਨੰਬਰ ਮੰਗਾਈ ਹੈ। ਆਜੂ ਮੇਰੇ ਕਿ ਵੱਡੀ ਲੱਗਦੀ ਹੈ?
ਪਾ ਕੇ ਦੇਖ।
ਪਾ ਕੇ ਦੇਖ ਲਓ।
ਉਹਨਾਂ ਨੇ ਕਿਹਾ ਸੀ ਵੀ ਜੁੱਤੀ ਭੇਜਣੀ।
ਹਾਂ ਹਾਂ, ਸਹੀ ਹੈ ਮੰਮੀ, ਸਹੀ ਹੈ, ਹੈਨਾ?
ਹੂੰ। ਪਰ ਭੀੜੀ ਜੀ ਉੱਥੋਂ ਕਰਦੀ ਹੈ।
ਸੋਹਣੀ ਵਾਲੀ ਹੈ, ਬਹੁਤ ਜ਼ਿਆਦਾ ਸੋਹਣੀ ਹੈ। ਜਿੱਦਾਂ ਚੀਜ਼ ਦੇਖੀ ਉਦਾਂ ਹੀ ਮਿਲੀ। ਨਾਈਸ। ਹੂੰ,
ਇਹਨੂੰ ਦੇਖ।
ਨਹੀਂ, ਸੱਚੀ ਬਹੁਤ ਸੋਹਣੀ ਹੈ, ਸੱਚੀ ਬਹੁਤ ਸੋਹਣੀ ਹੈ। ਉਹ ਮੇਰੇ ਅੱਜ ਆਹ ਦੂਜੀ ਜੁੱਤੀ ਲੱਗ ਗਈ। ਬਹੁਤ ਸੋਹਣੀ ਹੈ।
ਠੀਕ ਹੈ, ਆਓ ਮੈਂ ਦੇ ਦੂੰ ਚਾਹ ਦੇ।
Nice, thank you Raman for this beautiful ਜੁੱਤੀ। ਬਹੁਤ ਜ਼ਿਆਦਾ ਸੋਹਣੀ ਲੱਗੀ ਬਾਈ ਮੈਨੂੰ ਜੁੱਤੀ, ਬਹੁਤ ਪਿਆਰੀ ਲੱਗੀ। ਸ਼ਰਨਦੀਪ ਨੂੰ ਦਿਖਾ ਕੇ ਆਉਣੀ
ਆ। ਚਾਹ ਲੈ ਜਾ ਪਹਿਲਾਂ।
ਆ ਸੀ ਬਈ ਇਹਨਾਂ ਦਾ ਐਡਰੈਸ ਆ ਹੈਗਾ, ਇਹਨਾਂ ਦਾ ਨੰਬਰ ਆ, ਸਕੈਨ ਕਰਿਓ। ਇਹਨਾਂ ਦਾ ਇੰਸਟਾਗ੍ਰਾਮ, ਠੀਕ ਹੈ। ਬਹੁਤ ਪਿਆਰੀ ਜੁੱਤੀ ਭੇਜੀ ਹੈ ਮੈਨੂੰ, ਬਹੁਤ ਵਧੀਆ ਲੱਗੀ ਮੈਨੂੰ। ਮੰਮੀ ਨੇ ਪਾਰਸਲ ਖੋਲਿਆ। Thank you mom for parcel ਕੋ ਓਪਨ ਕਰਨੇ ਕੇ ਲਈ। ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ।
ਬਹੁਤ ਸੋਹਣੀ ਲੱਗੀ।
ਤੁਹਾਨੂੰ ਵੀ ਕਿਵੇਂ ਲੱਗੀ? ਤੁਹਾਨੂੰ ਸੱਚੋ ਸੱਚ ਦੱਸੋ।
ਸੋਹਣੀ ਹੈ, ਸੋਹਣੀ, ਬਹੁਤ ਸੋਹਣੀ।
ਵਧੀਆ ਲੱਗੀ ਹੈ ਨਾ? ਮੈਨੂੰ ਵੀ ਸੋਹਣੀ ਲੱਗੀ। ਤੈਨੂੰ ਕਿਵੇਂ ਲੱਗੀ?
ਬਹੁਤ ਵਧੀਆ।
ਹੂੰ, ਵਧੀਆ।
ਸੂਟ ਨਾਲ ਜ਼ਿਆਦਾ ਸੋਹਣੀ ਲੱਗੂ ਨਾ,
ਪਜਾਮੇ ਪਜਾਮੇ ਨਾਲ।
ਪਜਾਮੇ ਨਾਲ। ਇਹਦਾ ਨਾਈਟ ਪਜਾਮੇ ਨਾਲ ਪਾਈ ਬੈਠੀ ਆ ਮੈਂ। ਸ਼ਰਨਦੀਪ ਨੂੰ ਦਿਖਾ ਕੇ ਆਉਣੀ।
ਨਹੀਂ, ਪਾ ਕੇ ਲੈ ਜਾਣਾ।
ਬਾਹਰ ਲੱਗਦੀ ਆ, ਉਵੇਂ ਲੈ ਕੇ ਜਾਉਂ। ਅਰੇ ਮੋਟੂ, ਮੈਨੂੰ ਜੁੱਤੀ ਆਈ ਆ ਸੁਗਾਤ ਵੱਲੋਂ, ਬੈਠ ਕੇ ਦੇਖੋ।
ਤੂੰ ਖਾ ਲਾ। ਤੜਕਾ ਕੱਟ ਦੂੰ।
ਦਿਓ ਮੈਨੂੰ।
ਤੜਕਾ ਮੈਂ ਕੱਟ ਦਨੀ ਆ, ਤੁਸੀਂ ਹੋਰ ਕੰਮ ਕਰ ਲਓ ਆਪਦਾ। ਹੈ, ਬਹੁਤ ਸੋਹਣੀ ਹੈ ਨਾ?
ਮੈਂ ਸ਼ਰਨ ਜੋਤੀ ਪਾਉਂਦੀ ਹੈ ਜੁੱਤੀ, ਹੈ ਨਾ?
ਹਾਂ, ਮੈਂ ਹੀ ਕਿਹਾ, ਮੈਂ ਕਿਹਾ ਮੈਂ ਤੇ ਜੁੱਤੀ ਪਾਉਣੀ ਆ ਜੁੱਤੀ ਦਾ।
ਹੂੰ।
ਸ਼ਰਨ ਦੀ ਨਹੀਂ ਜੁੱਤੀ ਪਾਉਣੀ
ਆ ਦੇਖ, ਸੋਹਣੀ ਆ ਨਾ, ਵਧੀਆ ਨਹੀਂ?
ਹੈ ਨਾ? ਆਹ ਕਾਰਡ ਉਹਨਾਂ ਉਹਨਾਂ ਨੇ ਦੇਖਿਆ, ਉਹੀ ਰਮਨ ਨੇ ਅੱਜ ਆਪਾਂ ਦੇਖੀ ਜਾਂਦੀ ਸੀ ਜਿਹਦੀ ਆਈਡੀ ਉਹਨੇ ਭੇਜੀ।
ਘੈਂਟ। ਹੂੰ।
ਨਾ, ਉਹਨੇ ਖਾਣੀ ਨਹੀਂ, ਫਿਰ ਮੈਂ ਛਕ ਲਿਆ।
ਹੂੰ।
ਚੱਕ ਦੋ, ਬਹੁਤ ਸੋਹਣੀ, ਬਹੁਤ ਸੋਹਣੀ, ਡਿਫਰੈਂਟ ਜੀ ਆ ਨਾ।
ਕਿਵੇਂ ਲੱਗੀ? ਹੈਂ?
ਘੈਂਟ ਆ।
ਹੂੰ, ਵਧੀਆ ਲੱਗੀ ਮੈਨੂੰ ਵੀ ਬਹੁਤ। ਸੂਟ ਨਾਲ ਬਹੁਤ ਸੋਹਣੀ ਲੱਗੂ, ਹੈਂਡਮੇਡ ਨਾਲ।
ਹੂੰ, ਹੈਂਡ ਦੀ ਹੋਈ ਆ।
ਹਾਂ, ਆਰੀ ਵਰਕ ਆ ਸਾਰਾ, ਹੱਥਾਂ ਨਾਲ ਹੀ ਕੀਤਾ ਹੋਇਆ।
ਹੂੰ ਹੂੰ।
ਸੋਹਣੀ ਲੱਗੀ ਮੈਨੂੰ। ਨਾਈਸ।
ਮੈਂ ਉਹਦੇ ਕੱਢਣੇ ਨੇ ਆ ਗੰਢੇ ਕੱਟ ਕੇ ਮੈਨੂੰ ਹਾਫ ਹਾਫ।
ਕੀ ਲੈ ਕੇ ਆਇਆ ਪੁੱਤ? ਕੀ ਲੈ ਕੇ ਆਇਆ? ਤਾਸ ਕਿਹੜੀ ਲੈ ਕੇ ਆਇਆ ਹੈਂ?
ਦੋਨੇ ਕੱਟ ਕੇ ਮਾਰ ਦੂੰਗਾ।
ਓਏ
ਕਿਹੜੀ ਬਤਾ। ਇਹਨਾਂ ਨੇ ਕੀ ਰੇਟ ਦਿੱਤੇ ਜੀ ਦੁਕਾਨ ਵਾਲਿਆਂ ਨੇ?
ਓ ਡੈਡੀ, ਪੈਂਤੀ ਰੁਪਏ ਕਿਲੋ, ਪੈਂਤੀ ਰੁਪਏ ਕਿਲੋ ਡੈਡੀ। ਤੁਸੀਂ ਇਹ ਦੇਖ ਲਓ ਡੈਡੀ, ਇੱਕ ਵਾਰੀ ਨਹੀਂ ਡੈਡੀ, ਇੱਕ ਵਾਰੀ ਅੱਸੀ ਰੁਪਏ ਕਿਲੋ ਹੋ ਗਏ ਸੀ।
ਨਾ ਫਿਰ ਕੀ ਫਿਰ ਕੀ
ਹਾਂ, ਵਾਓ, ਨਾਈਸ।
ਕਿਹੜੇ ਦੇ ਲਏ ਸੀ?
ਦੂਜੀ ਕਿੱਥੇ ਨਵੀਂ? ਇੱਕ ਦਿਨ ਉਦੋਂ ਲੈ ਕੇ ਆਏ ਸੀ, ਉਹ ਕਿੱਥੇ ਆ? ਕਿਹਨੇ ਕਮਾਈ ਆ? ਇਹਨੇ ਥੋੜਾ ਕਮਾਈ ਆ,
ਹੁਣ ਆਪ ਹੀ ਕਹੂੰਗੀ।
ਤੁਸੀਂ ਕਮਾਈ ਆ ਸਾਰੇ ਜਾਣਿਆਂ ਨੇ।
ਨਾ, ਮੈਂ ਖੇਡਦਾ ਹੀ ਨਹੀਂ।
ਹੋਰ ਕੌਣ ਖੇਡਦਾ ਸੀ? ਹੁਣ ਹਾਂ ਵੀ ਨਾ ਕਮਾ ਲਈ। ਹੋਰ ਦੋ ਤਿੰਨ ਵਾਰੀ ਲੈ ਆਇਆ, ਦੋ ਤਿੰਨ ਵਾਰੀ ਕਮਾ ਲਈ। ਰਿੱਕੀ, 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 ਮੇਰੀ ਗੱਲ ਸੁਣੋ। ਚੂਰੀ ਖਾਣ ਨੂੰ ਜੀ ਕਰਦਾ
ਲਿਆ।
ਗੁੜ ਵਾਲੀ?
ਨਾ, ਦਾਲ ਵਾਲੀ ਲਿਆ।
ਥੋੜਾ ਦਾਲ ਵਾਲੀ ਖਾਣ ਨੂੰ ਜੀ ਕਰਦਾ ਮੇਰਾ, ਗੁੜ ਵਾਲੀ ਚੂਰੀ ਖਾਣ।
ਦੋਨੇ ਕੁੱਟ ਲੈ ਭੱਜ।
ਤੁਸੀਂ ਗੁੜ ਵਾਲੀ ਖਾਓਗੇ ਕਿ ਨਹੀਂ ਖਾਂਦੇ, ਐਂ ਦੱਸੋ।
ਖਾਊਂਗਾ।
ਗੁੜ ਵਾਲੀ ਦੇ ਦੋਨੇ ਕੁੱਟ ਲਿਆਵਾਂ?
ਹੂੰ।
ਦੋਨਾਂ ਵਾਸਤੇ ਇੱਥੇ ਲਿਆਵਾਂ? ਠੀਕ ਆ।
ਲਿਆ।
ਨਾਲ ਮੈਂ ਜੁਝਾਰ ਨੂੰ ਦੇਖਦਾ ਨੀਚੇ ਜਾ ਕੇ। ਅਸੀਂ ਬਣਾ ਕੇ ਹਟੀ ਸੀਗੀ ਵੀਡੀਓ।
ਐ ਕਰੀ, ਵਧੀਆ ਦਾਲ ਘੱਟ ਰੱਖੀ ਥੋੜੀ, ਵਧੀਆ ਬਣਾ ਕੇ ਲਈ।
ਦਾਲ ਘੱਟ ਤੇ ਗੰਡੇ ਗੁੰਡੇ ਪਾਉਣੇ ਆ ਵਿੱਚ।
ਹੂੰ। ਨਾ ਨਾ ਨਾ, ਸਬਜ਼ੀ ਵਧੀਆ ਲੱਗੀ ਜਾਊਗਾ।
ਦਾਲ
ਵਧੀਆ ਬਣਾ ਲਿਆ ਪਰ।
ਠੀਕ ਆ, ਦਾਲ ਥੋੜੀ। ਕਿੰਨੀਆਂ ਰੋਟੀਆਂ? ਹਾਂ ਮੰਮੀ, ਕੀ ਹੋ ਗਿਆ ਸੀਗਾ?
ਉਹ ਕਹਿੰਦਾ ਬਿੱਲੀ ਨੇ ਮਾਰਾ ਪੰਜਾ, ਮਾਮਾ ਹੋ ਗਿਆ ਗੰਜਾ, ਮੁੰਡੇ ਨੇ ਲੇਰੋ ਛੱਡਤੀਆਂ।
ਹਾਂ, ਇਹ ਟੀਵੀ ਦੇਖਦਾ ਸੀ, ਹੁਣ ਕਿੱਧਰ ਗਿਆ?
ਟੀਵੀ ਦੇਖਦਾ ਆ ਫਿਰਦਾ।
ਜੁਝਾਰ ਡਰ ਗਿਆ ਬਿੱਲੀ ਤੋਂ। ਓਏ,
ਆ ਲੈ ਬਿੱਲੀ ਦੇਖ ਲਾ।
ਬਿੱਲੀ ਦੇਖ ਕੇ ਡਰ ਗਿਆ ਲੈ, ਰੋਣ ਲੱਗ ਗਿਆ ਸੀਗਾ। ਉਹ ਆਹ ਦੇਖੀ, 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 ਐਤਵਾਰ ਨੂੰ ਘਰੇ ਦੇਖੋ ਕੀ ਹਾਲਤ ਹੁੰਦੀ ਹੈ। ਓਏ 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 ਓਏ, ਫੜ ਲਓ, ਫੜ ਲਓ ਜੁਝਾਰ ਸਿੰਘ ਨੂੰ, ਫੜ ਲਓ, ਫੜ ਲਓ, ਫੜ ਲਓ, ਫੜ ਲਓ ਮੇਰੇ ਪੁੱਤ ਨੂੰ, ਫੜ ਲਓ ਗੁੱਗੂ ਜੀ ਨੂੰ। ਹਾਂਜੀ, ਆਪਾਂ ਬਣਾ ਲਈਆਂ ਪਿੰਨੀਆਂ ਗੁੜ ਵਾਲੀ ਚੂਰੀ ਦੀਆਂ। ਸ਼ਰਨ ਦੀਦੀ ਦਾ ਹਿੱਸਾ, ਵੱਡੇ ਵੀਰੇ ਦਾ ਹਿੱਸਾ, ਤਾਜ ਦਾ, ਰਿੱਕੀ ਦਾ ਹਿੱਸਾ, ਆਹ ਦੋ ਮੇਰੀਆਂ, ਆਹ ਮੰਮੀ ਦਾ ਹਿੱਸਾ। ਡੈਡੀ ਨੇ ਖਾਣੀ ਨਹੀਂ ਹੈਗੀ। ਆਪਾਂ ਪਿੰਨੀਆਂ ਵੀ ਬਣਾ ਲਈਆਂ, ਰਿੱਕੀ ਦੀ ਚੂਰੀ ਵੀ ਬਣਾ ਲਈ। ਪਹਿਲਾਂ ਪਹਿਲਾਂ ਦੇ ਕੇ ਆਵਾਂਗੇ ਵੱਡੇ ਵੀਰੇ ਨੂੰ, ਫਿਰ ਦੀਦੀ ਲੈ ਲੈਣਗੇ, ਤਾਜ, ਫਿਰ ਆ ਮੈਂ ਲੈ ਜੂੰਗੀ ਉੱਪਰ, ਮੈਂ ਤੇ ਰਿੱਕੀ ਖਾ ਲਾਂਗੇ, ਆ ਮੰਮੀ ਨੂੰ ਦੇ ਜਾਂਗੇ।
ਕਿਉਂਕਿ ਸਾਰਾ ਆਟਾ ਬਸ ਜਿੰਨਾ ਆਟਾ ਸੀਗਾ ਸਾਰੇ ਦਾ ਮੈਂ ਗੁੰਨ ਕੇ ਬਣਾ ਰਹੀ ਹਾਂ। ਚੂਰੀ ਖਾ ਲਾ ਚੂਰੀ। ਤੁਸੀਂ ਖਾਓਗੇ ਮੰਮੀ ਚੂਰੀ? ਦੇਖ ਲਓ, ਇਹ ਲੈਣੀ ਆ।
ਨਾ।
ਨਹੀਂ, ਨੋ। ਚੱਲ ਚੰਗਾ ਜੁਝਾਰ।
ਲੈ ਬਾ ਚੂਰੀ ਲੈ, ਚੂਰੀ ਦੇਵਾਂ, ਦੇਖਾਂ ਇੱਕ ਕੁਰਸੀ ਦਵਾ।
ਹਾਂ, ਇਹਨੂੰ ਇੱਕ ਬੁਰਕੀ ਦਿਓ।
ਬਸ ਲੈ ਪੁੱਤ, ਲੈ ਚੂਰੀ ਖਾ ਲੋ।
ਤਾਜ ਨੂੰ, ਵੀਰੇ ਨੂੰ ਤੇ ਸ਼ਰਨਦੀਪ ਨੂੰ ਇੱਕ ਇੱਕ ਪਿੰਨੀ ਦੇ ਆਇਆ,
ਚਲੋ।
ਵੱਡੀ ਪਿੰਨੀ ਦੇ ਆਇਆ ਬੈਠ ਕੇ। ਆ ਦੋ ਦੋ ਮੈਂ ਖਾਊਂਗਾ, ਰਿੱਕੀ ਦੀ ਇੱਕ, ਇੱਕ ਤੁਹਾਡੀ ਸੀਗੀ, ਤੁਸੀਂ ਖਾਧੀ ਨਹੀਂ।
ਆ ਤੂੰ ਆਪ ਨਹੀਂ ਖਾਣੀ ਆ? ਨਾ, ਮੈਂ ਨਹੀਂ ਖਾਣੀ।
ਖੜ ਜਾ ਪੁੱਤ, ਮੈਂ ਆਉਣੀ ਆ, ਪਾਪਾ ਨੂੰ ਰੋਟੀ ਦੇ ਆਈਏ। ਲਓ ਬਈ, ਇੱਕ ਮਿੰਟ, ਮੈਂ ਆ ਕੇ ਲੈ ਕੇ ਜਾਨੀ ਆ, ਰੋਟੀ ਦੇਵਾਂ ਤੇਰੇ ਪਾਪਾ ਨੂੰ। ਓਏ ਰਿੱਕੀ ਸਰ, ਸਾਰਿਆਂ ਨੂੰ ਇੱਕ ਇੱਕ ਪਿੰਨੀ ਆ ਗਈ। ਮੈਂ ਕਿਹਾ ਪਿੰਨੀ ਕੌਣ ਕੌਣ ਖਾਊਗਾ? ਕਹਿੰਦੇ ਨੇਕੀ ਔਰ ਪੂਛ ਪੂਛ।
ਸਾਰਾ ਦਿਨ ਤਾਂ ਖੜੇ ਉਹ ਸੱਚ ਹੋ ਗਈ।
ਸਾਰਿਆਂ ਦਾ ਦਿਲ ਕਰਿਆ ਹੈ। ਜਦੋਂ ਇੱਕ ਇੱਕ ਬੰਦਾ ਚੂਰੀ ਕੁੱਟਦਾ ਹੋਵੇ, ਸਾਰਿਆਂ ਦਾ ਦਿਲ ਕਰਿਆ ਹੁੰਦਾ, ਪਤਾ
ਗੇਟ ਬੰਦ ਕਰ ਦੇ ਨਾਲੇ।
ਰਿੱਕੀ, ਚਾਹੇ ਉਹ ਜਮਾ ਨਾ ਖਾਣੀ ਹੋਵੇ ਬੰਦੇ ਨੇ, ਹੈ ਚਾਹੇ ਉਹ ਜਮਾ ਨਾ ਖਾਣੀ ਹੋਵੇ, ਐਂ ਹੁੰਦਾ ਫਿਰ ਬੰਦੇ ਦਾ ਦਿਲ ਕਰਿਆ ਹੁੰਦਾ।
ਹੂੰ ਹੂੰ
ਤੁਸੀਂ ਐਂ ਦੇਖੋ, ਇਹ ਤੁਹਾਨੂੰ ਬਹੁਤ ਜਲਦੀ ਪਤਲਾ ਕਰੂ।
ਸਤਿ ਸ੍ਰੀ ਅਕਾਲ ਜੀ।
ਵਧੀਆ, ਮੈਂ ਤਾਂ ਅੱਗੇ ਪਤਲੀ ਆ।
ਐਂ ਕਰਿਆ ਕਰੋ ਤੁਸੀਂ ਦੋਨੇ ਸੱਸ ਨੂੰਹਾਂ, ਦੋ ਗੇੜੇ ਉੱਪਰ ਲਾ ਕੇ ਜਾਇਆ ਕਰੋ, ਜੁਝਾਰ ਨੂੰ ਲੈ ਆਇਆ ਕਰੋ, ਲੈ ਜਾ ਕਰੋ, ਠੀਕ ਹੈ? ਹਨਾ ਜੁਝਾਰ, ਕਹਿ ਦੇ
ਮੰਮੀ, ਆਪਣੇ ਘੋੜੀ ਹੈਗੀ ਹੈ?
ਹਨਾ ਜੁਝਾਰ? ਓਏ ਜੁਝਾਰ, ਪੱਖਾ ਸਾਫ਼ ਕਰਨਾ ਸੀ।
ਹੈ
ਰਿੱਕੀ ਕਹਿੰਦੇ ਮੈਂ ਪੱਖਾ ਸਾਫ਼ ਕਰੂੰ।
ਇਹਦੇ ਫਰ ਮੋੜਨੇ ਆ ਮੰਮੀ ਯਾਰ, ਮੈਂ ਫਰ ਮੋੜਨੇ ਆ, ਇਹਦੇ ਫਰ ਸਿੱਧੇ ਹੋਏ ਪਏ ਆ।
ਮੰਮੀ ਤੋਂ ਪੁੱਛਦੀ ਕਰ। ਮੰਮੀ, ਐਂ ਦੱਸੋ ਪਹਿਲਾਂ ਮੈਨੂੰ, ਇਹ ਤੂੰ ਜਿਵੇਂ ਤੁਸੀਂ ਜੁੱਤੇ ਜੋੜੇ ਦਵਾ ਕੇ ਲਿਆਉਣੀ ਹੁੰਦੀ ਆ ਮੈਂ ਤੁਹਾਨੂੰ, ਫਿਰ ਤੁਸੀਂ ਫਿਰ ਆਪਣੀ ਦੁਕਾਨ ਤੇ ਆਇਆ ਕਰੋਗੇ ਨਾ ਜੁੱਤੀਆਂ ਲੈਣ?
ਤੇ ਡੈਡੀ ਕਹਿੰਦੇ ਤੇ ਡੈਡੀ ਕਹਿੰਦੇ ਕਹਿੰਦੇ ਦੁਕਾਨ ਤਾਂ ਕਰੀ ਜਾਂਦੇ ਹੋ, ਤੁਸੀਂ ਤਾਂ ਆਪ ਹੀ ਨਹੀਂ ਰੱਜਿਆ ਕਰਨਾ, ਆਪ ਹੀ ਚੱਕ ਚੱਕ ਪਾਈ ਜਾਇਆ ਕਰੋਗੇ।
ਕੀ ਕੀ ਕਿਹਾ ਕਰੋਗੇ ਮੰਮੀ ਤੁਸੀਂ ਆ ਕੇ, ਕੀ ਕਿਹਾ ਕਰੋਗੇ? ਹਾਂ ਹਾਏ ਮੰਮੀ, ਐਂ ਦੱਸੋ ਪਹਿਲਾਂ ਕੀ ਕਿਹਾ ਕਰੋਗੇ ਆ ਕੇ?
ਮੈਂ ਕੀ ਕਹਿਣਾ ਗਾ, ਮੈਂ ਤਾਂ ਜਾਂਦੀ ਵੀ ਨੀ, ਤੁਸੀਂ ਲਿਆ ਦਿਆ ਕਰੋਗੇ ਘਰੇ। ਅੱਗੇ ਕਿਹੜਾ ਮੈਂ ਜਾਂਦੀ ਆ?
ਗੱਲ ਇਹ ਵੀ ਸਹੀ ਹੈ ਨਾ। ਨਹੀਂ ਮੰਮੀ, ਫਿਰ ਹੀ ਪਸੰਦ ਹੋ ਜਾਂਦੀ ਹੈ ਬੰਦੇ ਦੀ
ਵਗ ਜਾ ਕਰੋ, ਮੈਂ ਜਿਹੜੇ ਤੁਸੀਂ ਪਵਾ ਲਿਆ ਕਰੋ, ਪਾ ਲਿਆ ਕਰੋ ਜੁੱਤੀਆਂ।
ਜੁੱਤੀਆਂ। ਮੰਮੀ ਦੂਜੀਆਂ ਜੁੱਤੀਆਂ ਤੇ ਆ ਗਈ, ਦੇਖ ਲਓ।
ਇਹ ਆ ਮੁੰਡਾ ਚਾ- ਤਾਹਾਂ ਚੜਦਾ, ਫੜ ਲਾ।
ਬਸ ਠੀਕ ਆ ਮੰਮੀ, ਆਪਾਂ ਸੋਹਣੀਆਂ ਸੋਹਣੀਆਂ ਜੁੱਤੀਆਂ ਲਿਆ ਕਰਾਂਗੇ ਰਿੱਕੀ ਦੀ ਦੁਕਾਨ ਤੋਂ, ਠੀਕ ਹੈ?
ਮੁੰਡਾ ਬੜਾ ਤੇਜ਼ ਹੈ, ਆਪ ਹੀ ਚੜਨ ਲੱਗ ਗਿਆ।
ਲੋ ਬਈ ਗਾਇਸ, ਰਾਤ ਆਪਾਂ ਫਿਰ ਜੁਝਾਰ ਨੂੰ ਬਾਹਰ ਲੈ ਕੇ ਗਏ। ਇਹ ਬਹੁਤ ਖੁਸ਼ ਹੋਇਆ, ਬਹੁਤ ਖੇਡਿਆ, ਠੀਕ ਹੈ, ਬਹੁਤ ਭੱਜਿਆ ਇਹ ਗਲੀ 'ਚ। ਤੇ ਉਸ ਤੋਂ ਬਾਅਦ ਇਹਨੂੰ ਨੀਂਦ ਆਉਂਦੀ ਸੀਗੀ, ਫਿਰ ਆਪਾਂ ਲਿਆਏ ਉੱਪਰ, ਫਿਰ ਇਹ ਸੌਂ ਗਿਆ। ਤੇ ਫਿਰ ਮੈਂ ਆਪਦੀ ਕੀਤੀ ਸਕਿਨ ਕੇਅਰ। ਸਕਿਨ ਕੇਅਰ ਦਾ ਮੈਂ ਰਿਵਿਊ ਤੁਹਾਡੇ ਨਾਲ ਸਾਂਝਾ ਕਰੂੰਗੀ। ਮੈਂ ਗਿੱਲਾਂ ਪਤਾ ਪਹਿਲਾਂ ਵੀ ਕਿੰਨੇ ਕੁ ਦਿਨ ਹੋ ਗਏ ਮੇਰੀ ਸਕਿਨ ਕੇਅਰ ਮੈਨੂੰ ਕਰਦੀ ਨੂੰ, ਕਿੰਨਾ ਕੁ ਟਾਈਮ ਹੋ ਗਿਆ ਸਾਰਾ ਕੁਛ, ਉਹ ਦੇਖ ਕੇ ਫਿਰ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਰਿਵਿਊ ਦਊਂਗੀ, ਕਿਉਂਕਿ ਮੈਨੂੰ ਇਹ ਹੁੰਦਾ ਹੁੰਦਾ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਸਹੀ ਰਿਵਿਊ ਦੇਵਾਂ, ਵੀ ਜੇ ਤੁਸੀਂ ਕਿਤੇ ਖਰਚ ਵੀ ਕਰੋਗੇ ਤਾਂ ਤੁਹਾਨੂੰ ਇੱਦਾਂ ਨਾ ਹੋਵੇ ਵੀ ਹਾਂ ਯਾਰ ਵੀ ਮੈਂ ਸਕਿਨ ਕੇਅਰ ਮੰਗਵਾਇਆ ਵੀ ਸੀਗਾ, ਵੀ ਇਹਦਾ ਤਾਂ ਕੋਈ ਬੈਨੀਫਿਟ ਹੀ ਨਹੀਂ ਹੈਗਾ, ਠੀਕ ਹੈ, ਵੀ ਇਹ ਤਾਂ ਯੂਜ਼ਲੈਸ ਆ, ਹੈ ਨਾ, ਯੂਜ਼ ਨਹੀਂ ਹੋਣਾ ਜਾਂ ਵਧੀਆ ਨਹੀਂ ਹੈਗਾ, ਵੀ ਸਕਿਨ ਅਕੋਰਡਿੰਗ ਸਾਰੀ ਉਸ ਚੀਜ਼ ਬਾਰੇ ਨੌਲੇਜ ਲੈ ਕੇ ਕਿ ਉਹ ਸਾਰੀ ਸਕਿਨ ਟਾਈਪ ਲਈ ਹੈਗਾ ਜਾਂ ਨਹੀਂ ਹੈਗਾ, ਜਾਂ ਉਹ ਇਕੱਲਾ ਓਇਲੀ ਸਕਿਨ ਲਈ ਆ ਜਾਂ ਇਕੱਲਾ ਡਰਾਈ ਸਕਿਨ ਲਈ ਆ, ਸਾਰਾ ਕੁਛ। ਕਿਉਂਕਿ ਜਿਵੇਂ ਠੀਕ ਹੈ ਮੈਨੂੰ ਫਾਇਦਾ ਕੀਤਾ ਗਾ, ਐ ਨਹੀਂ ਹੁੰਦਾ ਵੀ ਜਿਹੜੀ ਚੀਜ਼ ਮੈਨੂੰ ਫਾਇਦਾ ਕਰੇ ਉਹ ਤੁਹਾਨੂੰ ਵੀ ਕਰੇ ਨਾ। ਫਿਰ ਉਹ ਪ੍ਰੋਡਕਟ ਬਾਰੇ ਪੂਰੀ ਨੌਲੇਜ ਲੈ ਕੇ, ਪੂਰਾ ਪੁੱਛ ਕੇ ਫਿਰ ਹੀ ਤੁਹਾਡੇ ਨਾਲ ਰਿਵਿਊ ਸਾਂਝੇ ਕਰੂੰਗੀ। ਅਤੇ ਜਿਹੜੇ ਉਹ ਵਾਲੇ ਰਿਵਿਊ ਨੇ ਉਹ ਮੈਂ ਤੁਹਾਡੇ ਫਿੱਟ ਵਿਦ ਮਨਪ੍ਰੀਤ ਵਾਲੇ ਚੈਨਲ 'ਤੇ ਸਾਂਝੇ ਕਰੂੰਗੀ ਤੁਹਾਡੇ ਨਾਲ ਸਾਰੇ, because ਜਿੰਨੇ ਵੀ ਪ੍ਰੋਡਕਟਸ ਹੋਣਗੇ, ਪ੍ਰੋਡਕਟਸ ਦੀ ਡਿਟੇਲ, ਸਾਰਾ ਕੁਛ ਐਵਰੀਥਿੰਗ ਉਹ ਫਿੱਟ ਵਿਦ ਮਨਪ੍ਰੀਤ ਵਾਲੇ ਚੈਨਲ 'ਤੇ ਹੀ ਦੱਸੂੰਗੀ ਮੈਂ ਤੁਹਾਨੂੰ। ਅਤੇ ਹੁਣ ਆਪਾਂ ਚਲੋ ਇਹ ਅੱਜ ਦਾ ਵਲੋਗ ਆ ਜਿਹੜਾ ਇਹ ਮੈਂ ਇੱਥੇ ਹੀ ਐਂਡ ਕਰ ਰਹੀ ਹਾਂ। ਅਤੇ ਜਿਹੜੇ ਤਾਂ ਨਵੇਂ ਆਏ ਆ ਚੈਨਲ 'ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ ਗਾਇਸ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ। Bye bye.